ਤੁਸੀਂ ਦਲਿਤਾਂ ਦੇ ਹਿਤੈਸ਼ੀ ਕਦੋਂ ਦੇ ਹੋ ਗਏ, ਗਰੀਬਾਂ ਦੇ ਹਿਤੈਸ਼ੀ ਕਦੋਂ ਦੇ ਹੋ ਗਏ? ਮੈਂ ਪ੍ਰਸ਼ਨ ਖੜਾ ਕਰ ਰਿਹਾ। ਦਲਿਤਾਂ ਦਾ ਹਿਤੈਸ਼ੀ ਅਗਰ ਕੋਈ ਹੈ, ਨਰਿੰਦਰ ਮੋਦੀ। ਕਿੱਦਾਂ? ਪ੍ਰਸ਼ਨ ਆਏਗਾ। ਲੋਕਾਂ ਲਈ ਉਹ ਟਾਇਲਟ ਹੈ। ਉਹਨਾਂ ਦਲਿਤ ਔਰ ਮਜ਼ਦੂਰ ਔਰ ਗਰੀਬ ਪਰਿਵਾਰਾਂ ਦੇ ਲਈ ਉਹ ਇੱਜ਼ਤ ਘਰ ਸੀ। ਉਹਨਾਂ ਬੱਚੀਆਂ ਨੂੰ ਪੁੱਛੋ ਜਿਨ੍ਹਾਂ ਨੂੰ ਰਾਤ ਦੇ ਅੱਧੇ ਅੰਧੇਰੇ ਦੇ ਅੰਦਰ ਖੇਤਾਂ 'ਚ ਜਾਣਾ ਪੈਂਦਾ ਸੀ। ਮੋਦੀ ਨੇ ਉਹਨਾਂ ਪਰਿਵਾਰਾਂ ਨੂੰ ਇੱਜ਼ਤ ਘਰ ਦਿੱਤਾ। ਤੁਸੀਂ ਦੋਸ਼ੀ ਹੋ ਦਲਿਤਾਂ ਦੇ। ਮੋਦੀ ਚਾਹੁੰਦਾ ਕਿ ਕੋਈ ਵੀ ਦਲਿਤ, ਕਮਜ਼ੋਰ, ਮਜ਼ਦੂਰ, ਗਰੀਬ ਆਦਮੀ ਛੱਤ ਦੇ ਬਿਨਾਂ ਨਹੀਂ ਰਹਿਣਾ ਚਾਹੀਦਾ। ਤੁਸੀਂ ਪ੍ਰਧਾਨ ਮੰਤਰੀ ਦੇ ਨਾਲ ਇਤਨਾ ਦਵੇਸ਼ ਕਿ ਉਹਦੇ ਲਈ ਦਲਿਤ ਨੂੰ, ਕਮਜ਼ੋਰ ਨੂੰ, ਗਰੀਬ ਨੂੰ ਉਹਦੇ ਅਧਿਕਾਰ ਤੋਂ ਵਾਂਝਾ ਕਰਤਾ। ਬਾਕੀ ਰਾਜਾਂ ਦੇ ਅੰਦਰ, ਬਾਕੀ ਕੰਮਾਂ 'ਚ ਤੁਸੀਂ ਰਾਜਾਂ ਦਾ ਨਾਂ ਲੈਂਦੇ ਹੋ, ਕਿੰਨੇ ਪਰਿਵਾਰਾਂ ਨੂੰ ਘਰ ਮਿਲੇ ਨੇ, ਉਹਦੀ ਸਪਰਧਾ ਕੀਤੀ ਕਦੀ? ਅੱਜ ਪੰਜਾਬ ਦੇ ਅੰਦਰ ਅਗਰ ਕੋਈ ਗਰੀਬ ਬਿਨਾਂ ਕੱਚੀ ਛੱਤ 'ਚ ਰਹਿ ਰਿਹਾ, ਉਹਦਾ ਦੋਸ਼ੀ ਕੋਈ ਹੈ ਤੇ ਆਮ ਆਦਮੀ ਪਾਰਟੀ ਹੈ। ਉਂਗਲੀ ਤੇ ਖੂਨ ਲਾ ਕੇ ਸ਼ਹੀਦ ਨਹੀਂ ਹੋਇਆ ਜਾਂਦਾ। ਤੁਸੀਂ ਦੋਸ਼ੀ ਹੋ। ਗਰੀਬਾਂ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਦੇਣ ਵਾਲਾ ਮੋਦੀ, ਔਰ ਤੁਸੀਂ ਗਰੀਬਾਂ ਦੀ ਔਰ ਦਲਿਤਾਂ ਦੀ ਗੱਲ ਕਰਦੇ ਹੋ। ਜੇ ਕਾਨੂੰਨ ਵਿਵਸਥਾ ਦੀ ਗੱਲ ਕਰੋ, ਤੁਹਾਡੇ ਮੂੰਹ ਦੇ ਉੱਤੇ ਨਾ ਦਹੀਂ ਜੰਮ ਗਿਆ ਸੀ ਜਦੋਂ ਅਬੋਹਰ ਦੇ ਅੰਦਰ ਦੋ ਦਲਿਤ ਬੱਚਿਆਂ ਦਾ ਕਤਲ ਹੋਇਆ। ਕੀ ਹੋਇਆ ਉਹਨਾਂ ਦਾ? ਕੇਵਲ ਰਾਜਨੀਤੀ ਦੇ ਅੰਦਰ ਦੇ ਲਈ ਤੁਸੀਂ ਸਮਾਜ ਦੇ ਅੰਦਰ ਦਵੇਸ਼ ਦੀ ਭਾਵਨਾ ਪੈਦਾ ਕਰੋ, ਇਹ ਸ਼ੋਭਾ ਨਹੀਂ ਦਿੰਦਾ। ਕੇਵਲ ਭ੍ਰਸ਼ਟਾਚਾਰ ਰੁਕ ਜਾਏਗਾ, ਹਿਸਾਬ ਕਿਤਾਬ ਹੋਣ ਲੱਗ ਪਏਗਾ ਕਿ ਮਿੱਟੀ ਪਾਈ, ਮਿੱਟੀ ਖੋਦੀ। ਇਹਨਾਂ ਦਾ ਹਾਲ ਕੀ ਹੈ ਨਾ, ਇੱਕ ਜਿੰਨ ਸੀ ਨਾ, ਉਹ ਕਹਿੰਦਾ ਮੈਂ ਤੁਹਾਨੂੰ ਖਾ ਜਾਣਾ। ਤੇ ਉਹ ਕਹਿੰਦਾ ਜੀ ਅੱਛਾ, ਫਿਰ ਉਹ ਕਹਿੰਦਾ ਇਹਨੂੰ ਕੰਮ ਲਾ ਦੇ, ਨਹੀਂ ਤੇ ਇਹਨੇ ਕੋਈ ਖਾ ਜਾਣਾ। ਉਹ ਕਹਿੰਦਾ ਮਿੱਟੀ ਗੱਟਾ ਪੁੱਟ। ਕਹਿੰਦਾ ਫਿਰ ਕੀ ਕਰਾਂ, ਪੁੱਟ ਲਿਆ। ਕਹਿੰਦਾ ਹੁਣ ਇਹਨੂੰ ਭਰ। ਏਦਾਂ ਇਹਨਾਂ ਨੇ ਮਨਰੇਗਾ ਚਲਾਇਆ। ਉਹੀ ਮਿੱਟੀ ਪੁੱਟੀ, ਉਹੀ ਪਾਈ, 10-10 ਵਾਰੀ, 15-15 ਵਾਰੀ ਬਿੱਲ ਭੇਜੇ, ਉਹ ਲਏ। ਉਹ ਦੁਕਾਨਦਾਰੀ। ਇਹਨਾਂ ਨੂੰ ਕਿਸੇ ਦਲਿਤ ਦੀ, ਗਰੀਬ ਦੀ, ਮਜ਼ਦੂਰ ਦੀ ਚਿੰਤਾ ਨਹੀਂ ਹੈ। ਇਹਨਾਂ ਦਾ ਭ੍ਰਸ਼ਟਾਚਾਰ ਜਿਹੜਾ ਉਹ ਰੁਕਣਾ, ਇਸ ਕਰਕੇ ਚਿੰਤਾ ਹੈ। ਇਸ ਕਰਕੇ ਮੈਂ ਆਪ ਦੇ ਮਾਧਿਅਮ ਦੇ ਨਾਲ, ਦੂਸਰਾ ਇੱਕ ਬਾਇਓਮੈਟ੍ਰਿਕ ਵਾਲਾ ਮਾਮਲਾ ਸੀ। ਅਸਲੀ ਢਿੱਡ ਪੀੜ ਹੈ ਕਿ ਹਿੱਸੇਦਾਰੀ ਪਾਣੀ ਪੈਣੀ ਹੈ।
ਹਾਂ, ਅਸਲੀ ਢਿੱਡ ਪੀੜ ਇਹ ਹੈ। ਦਲਿਤਾਂ ਦੇ ਹਿਤੈਸ਼ੀ ਹੋ, ਮਜ਼ਦੂਰਾਂ ਦੇ ਹਿਤੈਸ਼ੀ ਹੋ, ਹਿੱਸੇਦਾਰੀ ਪਾਏਗੀ ਤੇ ਕਮ ਸੇ ਕਮ ਥੋੜੀ ਜਿਹੀ ਤੇ ਰਿਸਪੌਂਸਿਬਿਲਿਟੀ ਆਏਗੀ ਤੁਹਾਡੇ ਤੇ। ਦੋਨਾਂ ਦੋਨਾਂ ਹੱਥਾਂ ਨਾਲ ਜੋ ਤੁਹਾਡੇ ਅਧਿਕਾਰੀ, ਤੁਹਾਡੇ ਐਮਐਲਏਆਂ ਦੇ ਉੱਤੇ ਜਿਹੜੇ ਇਲਜ਼ਾਮ ਲੱਗਦੇ ਨੇ ਸਮੇਂ-ਸਮੇਂ ਤੇ, ਉੱਤੇ ਰੁਕਣਗੇ। ਨਾਲੇ ਦਲਿਤ ਹਿਤੈਸ਼ੀ ਹੋ ਤੇ 800 ਰੁਪਇਆ ਸਾਲ ਦਾ ਪਾਉਣ 'ਚ ਕੀ ਇਤਰਾਜ਼ ਹੈ? ਐਡਵਰਟਾਈਜ਼ਮੈਂਟ ਦੇ ਖੰਭੇ ਜਰਾ ਘਟਾ ਲਓ, ਪ੍ਰਚਾਰ ਦੇ ਅੰਦਰ ਪੈਸਾ ਘਟਾ ਲਓ ਨਾ ਥੋੜਾ ਜਿਹਾ, ਹਿਤੈਸ਼ੀ ਹੋ ਤੇ। ਕੇਜਰੀਵਾਲ ਦੀ ਖਾਤਰਦਾਰੀ ਦੇ ਅੰਦਰ ਜਰਾ ਜਿਹੜੇ ਹੈਲੀਕਾਪਟਰ ਬਾਰ-ਬਾਰ ਉਡਾਉਂਦੇ ਹੋ, ਨਾ ਉਡਾਓ ਨਾ, ਆਪਣੀ ਜ਼ਿੰਮੇਵਾਰੀ ਦਾ ਨਿਰਵਾਹ ਕਰੋ ਨਾ। ਕੇਵਲ ਔਰ ਕੇਵਲ ਝੂਠ ਪਰੋਸ ਕੇ, ਭਰਮ ਫੈਲਾ ਕੇ ਇਹ ਇਹਨਾਂ ਨੇ 4 ਸਾਲ ਕੱਢੇ ਨੇ।